ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਕੰਮਾਂ ਕਾਰਾਂ ਵਿੱਚ ਰੁੱਝੇ ਹੋਵੋਗੇ। ਦੇਖੋ, ਅੱਜ ਮੌਸਮ ਬੱਦਲ ਹੋਇਆ ਪਿਆ, ਬਹੁਤ ਲੱਗਦਾ ਬਾਰਿਸ਼ ਹੋਣ ਦੀ ਸੰਭਾਵਨਾ ਵਾ। ਤੇ ਦੇਖੋ, ਉੱਦਾਂ ਗਰਮੀ ਬਹੁਤ ਲੱਗ ਰਹੀ ਆ, ਪਰ ਦੇਖੋ ਜੇ ਬਾਰਿਸ਼ ਹੋਊਗੀ ਤਾਂ ਠੰਡਾ ਹੋ ਜਾਊਗਾ ਮੀਂਹ। ਉੱਦਾਂ ਸਰਦੀ ਦੇ ਦਿਨ ਵੀ ਆਉਣ ਵਾਲੇ ਨੇ ਅਤੇ ਮੀਂਹ ਜੇ ਆ ਗਿਆ ਤਾਂ ਸਰਦੀ ਹੋਰ ਹੋ ਜਾਣੀ ਆ। ਵਧੀਆ ਸਰਦੀ ਆ ਜਾਵੇ ਤਾਂ ਬਹੁਤ ਵਧੀਆ ਗੱਲ ਆ, ਗਰਮੀ 'ਚ ਬੁਰਾ ਹਾਲ ਹੋਇਆ ਪਿਆ ਵਾ ਅਤੇ ਲਾਈਟਾਂ ਵੀ ਚਲੀ ਜਾਂਦੀਆਂ ਨੇ ਗਰਮੀ ਵਿੱਚ, ਬਹੁਤ ਔਖਾ ਹੋਇਆ ਪਿਆ ਵਾ। ਅਤੇ ਬਾਕੀ ਦੇਖਦੇ ਆ ਮੀਂਹ ਆਊਗਾ ਜਾਂ ਨਹੀਂ, ਹਵਾ ਤਾਂ ਚੱਲ ਰਹੀ ਆ। ਅਤੇ ਮਿਲਦੇ ਆ ਤੁਹਾਨੂੰ ਅੱਗੇ। ਚਲੋ ਜੀ, ਆਪਾਂ ਹੁਣ ਲਗਾਉਣ ਲੱਗਿਆ ਪੋਚੇ। ਘਰ ਦੇ ਕੰਮ ਕਰ, ਝਾੜੂ ਲਗਾਤਾ, ਦੇਖੋ ਕਿੰਨਾ ਸਾਫ਼ ਹੋ ਗਿਆ। ਤੇ ਚਾਦਰ ਆਪਾਂ ਵਿਛਾਤੀ ਤੇ ਆਪਾਂ ਹੁਣ ਲਗਾਉਣ ਲੱਗੇ ਆ ਪੋਚੇ। ਉਹ ਦੇਖੋ, ਆਪਣਾ ਪੋਚਾ ਆ ਪਿਆ ਵਾ ਤੇ ਆਪਾਂ ਹੁਣ ਪੋਚੇ ਲਗਾ ਦੇਣੇ ਆ ਸਾਰੇ। ਤੇ ਘਰ ਦੇ ਕੰਮ ਕਾਰ ਨਾਲ ਦੀ ਨਾਲ ਕਰੀ ਜਾਂਦੇ ਆ। ਪੋਚੇ ਵਾਲੀ ਬਾਲਟੀ ਆਪਣੀ ਆ ਪਈ ਆ ਤੇ ਨਾਲ ਹੀ ਰਸੋਈ ਆਪਾਂ ਕਰਕੇ ਸਾਫ਼ ਤੁਹਾਨੂੰ ਦਿਖਾ ਦੇਣੇ ਆ। ਉੱਦਾਂ ਤਾਂ ਵੈਸੇ ਰਸੋ ਕਿਚਨ ਸਾਫ਼ ਕਰਤੀ ਸਾਰੀ, ਆ ਦੇਖੋ ਸਾਰੀ ਸਾਫ਼, ਸ਼ੈਂਕ ਵਗੈਰਾ ਸਾਰੇ ਧੋਤੇ ਪਏ ਨੇ ਆਪਣੇ। ਭਾਂਡੇ ਆਪਾਂ ਵਾਸ਼ ਕਰਕੇ ਉੱਪਰ ਰੱਖਤੇ ਆ, ਦੇਖੋ ਸਾਰੇ। ਤੇ ਸਿੰਕ ਵੀ ਆਪਾਂ ਸਾਫ਼ ਕਰਤੇ ਤੇ ਰੋਟੀ ਵਾਲਾ ਡੱਬਾ ਆਪਾਂ ਇੱਕ ਸਾਈਡ ਤੇ ਰੱਖਤਾ। ਤੇ ਬਾਕੀ ਸਾਰੀ ਸਫਾਈ ਆਪਣੀ ਹੋਈ ਪਈ ਆ ਸਲਫ ਦੀ। ਤਕਰੀਬਨ ਆਪਣੇ ਪੋਚੇ ਪਾਚੇ ਰਹਿ ਗਏ ਬਸ ਇੱਥੇ ਲਗਾਉਣ ਵਾਲੇ ਰਸੋਈ ਦੇ ਵਿੱਚ, ਤੇ ਬਾਕੀ ਸਾਰੇ ਆਪਾਂ ਮਤਲਬ ਕਿ ਕਰ ਦਿੱਤਾ, ਸਾਰੇ ਵਿਹੜੇ ਦੇ ਵਿੱਚ ਝਾੜੂ ਲਗਾਤਾ ਤੇ ਬਸ ਬਾਹਰ ਰਹਿ ਗਿਆ ਥੋੜ੍ਹਾ ਜਿਹਾ ਝਾੜੂ ਲਗਾਉਣ ਵਾਲਾ। ਤੇ ਬਾਹਰ ਝਾੜੂ ਲਗਾ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅੱਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਹੋਵੋਗੇ। ਤੇ ਇਹ ਹੈਗਾ ਅਗਲੇ ਦਿਨ ਦਾ ਵਲੋਗ, ਨੈਕਸਟ ਦਿਨ ਦਾ। ਤੇ ਆਪਾਂ ਨੇ ਵਲੋਗ ਥੋੜ੍ਹਾ ਥੋੜ੍ਹਾ ਕਰਕੇ ਐਡਿਟ ਕੀਤਾ, ਮਤਲਬ ਬਣਾਇਆ, ਤੇ ਨਾਲ ਨਾਲ ਆਪਾਂ ਕੰਮ ਕਰਦੇ ਰਹਿੰਦੇ ਹਾਂ, ਨਾਲ ਨਾਲ ਵਲੋਗ ਵੀ ਬਣਾਉਂਦੇ ਰਹਿੰਦੇ ਹਾਂ। ਘਰ ਦੇ ਕੰਮ ਵੀ ਜ਼ਰੂਰੀ ਆ। ਤੇ ਪਲੀਜ਼ ਤੁਸੀਂ ਸਾਨੂੰ ਦੱਸਿਆ ਕਰੋ ਤੁਹਾਨੂੰ ਕਿਸ ਤਰ੍ਹਾਂ ਦੇ ਵਲੋਗ ਪਸੰਦ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਫਿਰ ਅਸੀਂ ਉਸ ਤਰ੍ਹਾਂ ਦੇ ਹੀ ਵਲੋਗ ਅਤੇ ਸ਼ੋਰਟ ਬਣਾਇਆ ਕਰਾਂਗੇ। ਤੇ ਤੁਹਾਡੀ ਪਸੰਦ ਦੇ ਨਾਲ ਨਾਲ ਹੀ ਅਸੀਂ ਵਲੋਗ ਬਣਾਇਆ ਕਰਾਂਗੇ, ਨਾਲੇ ਸ਼ੋਰਟ। ਤੇ YouTube family ਦੇ ਨਾਲ ਹੀ ਰਲ ਕੇ, ਮਤਲਬ ਜੋ YouTube family ਨੂੰ ਪਸੰਦ ਆ ਉਹੀ ਆਪਾਂ ਮਤਲਬ ਕਿ ਬਣਾਇਆ ਕਰਾਂਗੇ। ਤੇ ਜੋ ਆਹ ਦੇਖੋ, ਸਾਡੇ ਨਾ ਮਤਲਬ ਕਿ ਗੁਲਾਬ ਦਾ ਬੂਟਾ ਲੱਗਿਆ ਹੋਇਆ ਸੀਗਾ ਤੇ ਮੈਂ ਸਾਰੀ ਕਟਿੰਗ ਕਰਤੀ ਸੀ। ਆ ਦੇਖੋ ਉੱਪਰੋਂ ਉੱਪਰੋਂ ਕੈਂਚੀ ਨਾਲ ਸਾਰੇ ਵੱਟਤੇ ਸੀਗੇ ਤਕਰੀਬਨ ਪੰਦਰਾਂ ਸੋਲਾਂ ਦਿਨ ਪਹਿਲਾਂ, ਵੀਹ ਕੁ ਦਿਨ ਹੀ ਹੋ ਗਏ ਨੇ ਆ, ਜ਼ਿਆਦਾ ਤੋਂ ਜ਼ਿਆਦਾ ਵੀਹ ਦਿਨ ਹੋ ਗਏ ਨੇ। ਆ ਦੇਖੋ ਕਿੰਨੇ ਸੋਹਣੇ ਗੁਲਾਬ ਆ ਗਏ ਇਹਦੇ ਉੱਤੇ, ਬਹੁਤ ਸੋਹਣੇ ਇਹਦੇ ਉੱਪਰ ਗੁਲਾਬ ਆ ਗਏ। ਅਤੇ ਆਪਾਂ ਗੁਲਾਬ ਮਤਲਬ ਕਿ ਬਹੁਤ ਸੋਹਣੇ ਲੱਗਦੇ ਆ। ਗਗਨ ਇਹਨਾਂ ਨਾਲ ਬਹੁਤ ਖੇਡਦੀ ਰਹਿੰਦੀ ਹੁੰਦੀ, ਗੁਲਾਬ ਤੋੜਦੀ ਰਹਿੰਦੀ ਆ, ਉਹਨੂੰ ਬਹੁਤ ਸੋਹਣੇ ਲੱਗਦੇ ਨੇ ਗੁਲਾਬ। ਅਤੇ ਬਾਕੀ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਮਤਲਬ ਵਲੋਗ ਪਸੰਦ ਆ ਜਾਂ ਸ਼ੋਰਟ ਪਸੰਦ ਨੇ, ਉਸੇ ਤਰ੍ਹਾਂ ਦੇ ਆਪਾਂ ਬਣਾਇਆ ਕਰਾਂਗੇ। ਅਤੇ ਕੱਲ੍ਹ ਦਾ ਮੌਸਮ ਸੀਗਾ ਬੱਦਲ ਬੱਦਲ ਹੋਇਆ ਹੋਇਆ ਸੀ, ਅੱਜ ਬਹੁਤ ਧੁੱਪ ਆ। ਆਹ ਦੇਖੋ, ਬਹੁਤ ਜ਼ਿਆਦਾ ਧੁੱਪ ਹੋਈ ਪਈ ਆ। ਅਤੇ ਆਪਾਂ ਵਿਹੜੇ 'ਚ ਝਾੜੂ ਵਗੈਰਾ ਲਗਾਤਾ ਸੀ, ਦੇਖੋ ਸਾਰੇ ਵਿਹੜੇ ਵਿੱਚ। ਅਤੇ ਵਿਹੜਾ ਕੱਚਾ ਆਪਣਾ, ਵਿਹੜੇ ਵਿੱਚ ਸਾਰੇ ਝਾੜੂ ਵਗੈਰਾ ਲਾ ਕੇ ਆਪਾਂ ਮਤਲਬ ਕਿ ਸਾਰਾ ਘਰ ਦਾ ਕੰਮ ਵੀ ਕਰਨਾ ਸੀਗਾ। ਅਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ। ਲਓ ਜੀ, ਸਾਡੇ ਇੱਧਰ ਦਰਖਤ ਲੱਗੇ ਹੋਏ ਨੇ ਅਤੇ ਦਰਖਤ ਇਹ ਡੈਡੀ ਨੇ ਲਗਾਏ ਨੇ। ਬਹੁਤ ਮਿਹਨਤ ਲੱਗਦੀ ਹੈ ਦਰਖਤਾਂ 'ਤੇ ਵੀ, ਬਹੁਤ ਜ਼ਿਆਦਾ। ਆਹ ਦੇਖੋ, ਇੱਥੇ ਸਾਰੇ ਲਗਾਏ ਹੋਏ ਨੇ। ਉਹ ਤਾਂ ਕਾਫੀ ਵੱਡਾ ਹੋ ਗਿਆ ਹੁਣ। ਅਤੇ ਇੱਧਰ ਸਾਰੇ ਗੰਦ ਵੀ ਪਿਆ ਹੋਇਆ ਬਹੁਤ ਜ਼ਿਆਦਾ। ਅਤੇ ਉੱਧਰ ਸਾਡਾ ਰਸੋਈ ਵਾਲਾ ਪਾਣੀ ਸਾਰਾ ਬਾਹਰ ਆਉਂਦਾ ਵਾ ਅਤੇ ਚੀਚੂ ਵੜਨ ਦਾ ਡਰ ਹੀ ਰਹਿੰਦਾ ਵਾ। ਅਤੇ ਵੈਸੇ ਹੁਣ ਕੋਈ ਨਹੀਂ, ਅੱਗੇ ਅੱਗੇ ਲਗਾਵਾਂਗੇ ਮਿਸਤਰੀ ਅਤੇ ਇਹਨੂੰ ਵੀ ਬੰਦ ਕਰਾਵਾਂਗੇ ਅਤੇ ਇਹਦਾ ਪਾਣੀ ਬਾਹਰ ਕਰਾਂਗੇ ਨਿਕਲਦਾ। ਅਤੇ ਇੱਧਰ ਸਾਰੇ ਦਰਖਤ ਆਪਣੇ ਲੱਗੇ ਹੋਏ ਨੇ। ਉਹ ਦੇਖੋ ਕਿੰਨੇ ਦਰਖਤ ਨੇ ਅਤੇ ਸਾਰੇ ਡੈਡੀ ਨੇ ਲਗਾਏ ਨੇ। ਹੋ ਰਹੇ ਨੇ ਹੌਲੀ ਹੌਲੀ, ਇਹਨਾਂ ਨੂੰ ਵੀ ਮਤਲਬ ਕਿ ਸਫਾਈ ਚਾਹੀਦੀ ਆ। ਸਫਾਈ ਡੈਡੀ ਵੀ ਕਰਦੇ ਹੁੰਦੇ ਨੇ ਸਾਡੇ, ਅਸੀਂ ਕਦੇ ਕੀਤੀ ਨਹੀਂ ਸਫਾਈ, ਕਿਉਂਕਿ ਇੱਧਰਲੇ ਪਾਸੇ ਡਰ ਬਹੁਤ ਲੱਗਦਾ, ਸੱਪ ਵਗੈਰਾ ਨਿਕਲਣ ਦਾ ਡਰ ਰਹਿੰਦਾ। ਹਜੇ ਤਕਰੀਬਨ ਥੋੜ੍ਹੇ ਦੇਰ ਪਹਿਲਾਂ ਹੀ ਸੱਪ ਨਿਕਲ ਕੇ ਹਟਿਆ, ਤਿੰਨ ਚਾਰ ਦਿਨ ਪਹਿਲਾਂ ਬਲੌਗ ਪਾਇਆ, ਤੁਸੀਂ ਦੇਖਿਓ ਜ਼ਰੂਰ ਪਿਛਲਾ ਬਲੌਗ ਉਹਦੇ ਵਿੱਚ। ਅਤੇ ਆਹ ਦੇਖੋ, ਸਾਰੇ ਅੰਬ ਦਾ ਬੂਟਾ ਵੀ ਲੱਗਿਆ ਹੋਇਆ, ਉਹ ਦੇਖੋ ਤੁਹਾਨੂੰ ਦਿਖਦਾ ਹੋਣਾ ਅੰਬ ਦਾ ਬੂਟਾ, ਬਹੁਤ ਜ਼ਿਆਦਾ ਗੰਦ ਵੀ ਪਿਆ ਹੋਇਆ ਵਾ। ਉਹ ਉਹ ਦੇਖੋ ਉੱਪਰ ਟੀਨਾਂ ਟੀਨਾਂ ਕਿਸ ਤਰ੍ਹਾਂ ਗਿਰੀਆਂ ਪਈਆਂ ਨੇ ਅਤੇ ਬੋਰੀਆਂ ਵਗੈਰਾ ਸਾਰੀਆਂ ਇੱਧਰ ਹੀ ਗੇਰਤੀਆਂ ਚੱਕ ਕੇ। ਅਤੇ ਹਵਾ ਚੱਲ ਰਹੀ ਆ, ਹਵਾ ਥੋੜ੍ਹੀ ਥੋੜ੍ਹੀ, ਉਹ ਦੇਖੋ ਤੁਹਾਨੂੰ ਪਤਾ ਲੱਗਦਾ ਹੋਊਗਾ। ਅਤੇ ਵੈਸੇ ਵੱਟ ਜਿਹਾ ਹੈਗਾ ਵਾ।
ਤੇ ਇੱਕ ਸਾਡੀ ਟੀਨ ਇੱਥੇ ਪਈ ਆ। ਟੀਨਾਂ ਹੀ ਟੀਨਾਂ ਖਿਲਾਰੀਆਂ ਪਈਆਂ ਨੇ, ਕਿਉਂਕਿ ਅਸੀਂ ਘਰ ਬਣਾਇਆ ਨਾ, ਘਰ ਬਣਾਉਣ ਕਰਕੇ ਜਿਹੜਾ ਸਾਡਾ ਕੱਚਾ ਘਰ ਸੀਗਾ ਉੱਥੇ ਉਹਦੇ ਉੱਪਰ ਟੀਨਾਂ ਪਈਆਂ ਹੋਈਆਂ ਸੀ। ਟੀਨਾਂ ਕੁਛ ਆਹ ਪਈਆਂ ਨੇ, ਕੁਛ ਉਹ ਖਿਲਰੀਆਂ ਪਈਆਂ ਨੇ, ਕੁਛ ਇਹ ਪਈਆਂ ਨੇ। ਗੱਗੂ ਲੱਗੀ ਹੋਈ ਆ ਖੇਡਣ। ਗੱਗੂ ਗੱਗੂ ਲੱਗੀ ਹੋਈ ਆ ਖੇਡਣ ਮਿੱਟੀ ਵਿੱਚ। ਇਹਨੂੰ ਨਵਾਉਣਾ ਵਾ ਹੁਣ, ਅਤੇ ਇਹਨੂੰ ਨਵਾਉਣ ਤੋਂ ਬਾਅਦ ਆਪਾਂ ਰੋਟੀ ਬਣਾਵਾਂਗੇ। ਰੋਟੀ ਰੂਟੀ ਬਣਾ ਕੇ ਸਾਰਾ ਕੰਮ ਕਲੀਅਰ ਕਰਕੇ ਅਤੇ ਫਿਰ ਆਪਾਂ ਸ਼ਾਮ ਨੂੰ, ਮਤਲਬ ਕਿ ਸ਼ਾਮ ਹੋ ਜਾਣੀ ਆ ਫਿਰ, ਅਤੇ ਫਿਰ ਆਪਾਂ ਸੋ ਜਾਣਾ। ਅਤੇ ਇੱਧਰ ਦੇਖੋ ਸਾਰਾ ਖਲਾਰਾ, ਬਹੁਤ ਜ਼ਿਆਦਾ ਖਲਾਰਾ ਵਾ। ਸਫਾਈ ਤਕਰੀਬਨ ਕਰਨ ਵਾਲੀ ਆ, ਕਿਉਂਕਿ ਡੈਡੀ ਹੁਣੀ ਗਏ ਹੋਏ ਆ ਸੀਜ਼ਨ 'ਤੇ ਗੁਜਰਾਤ, ਅਤੇ ਉਹ ਆਉਣਗੇ ਇੱਕ ਮਹੀਨੇ ਬਾਅਦ, ਕਿਉਂਕਿ ਉਹ ਸੀਜ਼ਨ ਲਗਾਉਂਦੇ ਨੇ ਅਤੇ ਉਹ ਤਕਰੀਬਨ ਬਾਹਰ ਹੀ ਰਹਿੰਦੇ ਨੇ ਇੱਕ ਡੇਢ ਮਹੀਨਾ। ਬੜੀਆਂ ਦਾ ਸੀਜ਼ਨ ਹੁੰਦਾ ਵਾ, ਮਾਹਾਂ ਮੂਹਾਂ ਦਾ, ਇਹਨਾਂ ਦਾ ਸੀਜ਼ਨ ਦਾ ਕੰਮ ਹੁੰਦਾ, ਅਤੇ ਪਿਓ ਪੁੱਤ ਬਾਹਰ ਮਤਲਬ ਕਿ ਲਾ ਕੇ ਆਉਣਗੇ ਸੀਜ਼ਨ, ਅਤੇ ਇੱਕ ਮਹੀਨੇ ਬਾਅਦ ਆਉਣਗੇ ਉਹ। ਅਤੇ ਬਾਕੀ ਇੱਧਰ ਦੇਖੋ ਸਾਰਾ ਖੁੱਲ੍ਹਾ ਵਾ ਪਿਆ ਆਪਣਾ। ਅਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ। ਲਓ ਜੀ, ਆਪਾਂ ਨੇ ਮਤਲਬ ਕਿ ਟਾਈਮ ਹੋ ਗਿਆ ਇੱਥੇ ਪੰਜ ਵਜੇ ਦਾ। ਆਪਾਂ ਨੇ ਸਬਜ਼ੀ ਧਰਤੀ ਸੀ, ਆ ਦੇਖੋ ਤੁਹਾਡੇ ਸਾਹਮਣੇ ਆ। ਅਤੇ ਆਪਾਂ ਪਤੀਲੀ ਵਿੱਚ ਸਬਜ਼ੀ ਧਰਤੀ ਸੀ, ਸਬਜ਼ੀ ਕੱਟੀ ਹੋਈ ਅਤੇ ਸਬਜ਼ੀ ਤੁਹਾਨੂੰ ਬਣਾਈ ਦਿਖਾਈ ਨਹੀਂ, ਸੌਰੀ, ਕਿਉਂਕਿ ਲੇਟ ਹੋਈ ਜਾਂਦੇ ਸੀਗੇ ਅਤੇ ਰੋਟੀ ਨੂੰ। ਅਤੇ ਸਾਡੇ ਘਰ ਦੇ ਮਤਲਬ ਤਕਰੀਬਨ ਪਿੰਡ ਵਿੱਚ ਰੋਟੀ ਜਲਦੀ ਹੀ ਖਾ ਲੈਂਦੇ ਆ, ਅਤੇ ਤਕਰੀਬਨ ਰੋਟੀ ਸੱਤ ਕੁ ਵਜੇ ਖਾ ਲੈਂਦੇ ਨੇ, ਸੱਤ ਸਾਢੇ ਸੱਤ। ਅਤੇ ਬਾਕੀ ਸ਼ਹਿਰਾਂ ਵਾਲੇ ਤਾਂ ਤੁਹਾਨੂੰ ਪਤਾ ਹੀ ਆ, ਲੇਟ ਫੇਟ ਹੀ ਖਾਂਦੇ ਆ, ਕਿਉਂਕਿ ਆਪਾਂ ਤਾਂ ਸ਼ਹਿਰ ਤੋਂ ਆਏ ਹੋਏ ਆ, ਇਸ ਲਈ ਆਪਾਂ ਲੇਟ ਰੋਟੀ ਖਾਂਦੇ, ਪਰ ਇੱਥੇ ਜਲਦੀ ਖਾ ਲੈਂਦੇ ਨੇ। ਬਾਕੀ ਆਪਾਂ ਨੇ ਸਬਜ਼ੀ ਨੂੰ ਲਾਤਾ ਤੜਕਾ, ਆਹ ਦੇਖੋ ਤੁਹਾਡੇ ਸਾਹਮਣੇ ਆ, ਭਾਫਾਂ ਨਿਕਲ ਰਹੀਆਂ ਨੇ ਸਬਜ਼ੀ ਦੇ ਵਿੱਚੋਂ, ਅਤੇ ਸਬਜ਼ੀ ਨੇ ਆਪਾਂ ਨੂੰ ਬਹੁਤ ਵਧੀਆ ਤੜਕਾ ਲਗਾਤਾ। ਅਤੇ ਨਾਲ ਹੀ ਆਪਾਂ ਆਟਾ ਗੁੰਨ ਦੇਣਾ ਅਤੇ ਰੋਟੀਆਂ ਬਣਾ ਦੇਵਾਂਗੇ, ਅਤੇ ਨਾਲ ਦੀ ਨਾਲ ਕੰਮ ਕਾਰ ਘਰ ਦੇ ਖਤਮ ਕਰ ਦਾਂਗੇ। ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਅੱਜ, ਵੱਟ ਹੋਇਆ ਪਿਆ, ਅਤੇ ਮੀਂਹ ਦੱਸਿਆ ਹੋਇਆ ਵਾ ਚਾਰ ਪੰਜ ਤਰੀਕ ਦਾ। ਦੇਖੋ ਰੱਬ ਦੀ ਕਿਰਪਾ ਜੇ ਹੋ ਜਾਵੇ, ਨਹੀਂ ਤਾਂ ਗਰਮੀ ਤਾਂ ਹੈਗੀ ਆ। ਕੱਲ੍ਹ ਵੀ ਬੱਦਲ ਸੀਗੇ ਥੋੜ੍ਹੇ ਥੋੜ੍ਹੇ, ਅਤੇ ਚਲੋ ਵਧੀਆ ਜੇ ਮੀਂਹ ਪੈ ਜਾਊਗਾ ਥੋੜ੍ਹਾ ਜਿਹਾ ਸਰਦੀ ਆ ਜੂਗੀ। ਵੈਸੇ ਵੀ ਮੌਸਮ ਚੇਂਜ ਹੋ ਰਿਹਾ, ਬਹੁਤ ਲੋਕ ਮਤਲਬ ਕਿ ਬਿਮਾਰ ਹੋਈ ਜਾਂਦੇ ਨੇ। ਮੰਮੀ ਵੀ ਬਿਮਾਰ ਆ। ਸਾਡੇ ਪਿੰਡ ਵਿੱਚ ਤਕਰੀਬਨ ਸੱਤ ਛੇ ਸੱਤ ਬੰਦੇ ਬਿਮਾਰ ਨੇ, ਵਾਇਰਸ ਫੈਲਿਆ ਹੋਇਆ ਵਾ ਉਹਦਾ।
ਬੁਖਾਰ ਦਾ ਵਾਇਰਸ ਫੈਲਿਆ ਹੋਇਆ, ਸੈੱਲ ਘੱਟ, ਅਤੇ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੋ। ਅਤੇ ਮੈਸੇਜ, ਸੌਰੀ ਮੈਸੇਜ ਕਹਿ ਰਹੀ ਹਾਂ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਨਿਊ 'ਚ, ਅਤੇ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਅੱਗੇ ਤੋਂ ਅੱਗੇ। ਅਤੇ ਤੁਸੀਂ ਸਾਨੂੰ ਪਲੀਜ਼ ਦੱਸਿਆ ਕਰੋ ਕਿਸ ਤਰ੍ਹਾਂ ਦੇ ਮਤਲਬ ਬਲੌਗ ਬਣਾਈਏ ਅਸੀਂ। ਜੇ ਤੁਸੀਂ ਦੱਸੋਗੇ ਤਾਂ ਹੀ ਸਾਨੂੰ ਪਤਾ ਲੱਗੂਗਾ, ਤੁਹਾਡੀ ਫਰਮਾਇਸ਼ 'ਤੇ ਹੀ ਆ ਆਪਾਂ ਬਲੌਗ ਬਣਾਵਾਂਗੇ। ਅਤੇ ਬਾਕੀ ਰੱਬ ਭਲਾ ਕਰੇ ਮੇਰੀ YouTube family ਦਾ, ਅਤੇ ਜਿਹੜੀ ਮੈਨੂੰ ਇੰਨਾ ਅੱਗੇ ਲੈ ਕੇ ਗਈ ਹੈ ਅਤੇ ਮੈਨੂੰ ਹੋਰ ਅੱਗੇ ਲੈ ਕੇ ਜਾਵੇ। ਅਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਅਤੇ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਵਿੱਚ। Thank you.